ਪਿਗਮੈਂਟੇਸ਼ਨ ਹੈ ਜਾਂ ਸਕਿਨ ਜਿਹੜੀ ਤੁਹਾਡੀ ਲੂਜ਼ ਹੋ ਰਹੀ ਹੈ ਟਾਈਮ ਤੋਂ ਪਹਿਲਾਂ ਹੀ, ਜਾਂ ਤੁਹਾਡੇ ਪਿਗਮੈਂਟੇਸ਼ਨ ਹੈ ਬਹੁਤ ਹੀ ਪੁਰਾਣੀ, ਉਹ ਜਾ ਨਹੀਂ ਰਹੀ, ਤੁਹਾਨੂੰ ਇੱਕੋ ਹੀ ਕਰੀਮ ਦੱਸਦੇ ਹਾਂ, ਦੇਸੀ ਘਿਓ ਦੀ ਕਰੀਮ, ਜੋ ਹੀ ਘਰੇ ਬਣ ਕੇ ਤਿਆਰ ਹੁੰਦੀ ਹੈ। ਇਹ ਲੱਖਾਂ ਕਰੋੜਾਂ ਲੋਕਾਂ ਦੀਆਂ ਛਾਈਆਂ ਠੀਕ ਕੀਤੀਆਂ ਨੇ ਇਸ ਕਰੀਮ ਨੇ। ਬਹੁਤ ਸੌਖੀ ਹੈ ਬਣਾਣੀ ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਇਹਨੂੰ ਕਿੱਦਾਂ ਇਸਤੇਮਾਲ ਕਰਨਾ ਹੈ, ਫੇਸ ਤੇ ਕਿੱਦਾਂ ਇਹਦੀ ਮਸਾਜ ਕਰਨੀ ਹੈ। ਰਾਤ ਨੂੰ ਕਰਨੀ ਹੈ ਤੇ ਸਵੇਰੇ ਉੱਠੋਗੇ ਨਾ, ਪਿਗਮੈਂਟੇਸ਼ਨ ਤੁਹਾਡੀ ਲਾਈਟ ਲਾਈਟ ਹੋਣੀ ਸ਼ੁਰੂ ਹੋ ਜਾਣੀ ਹੈ। ਇਹਦੇ ਨਾਲ ਜਿਹੜੀ ਛਾਈਆਂ ਨੇ ਨਾ ਜੜ੍ਹ ਤੋਂ ਖਤਮ ਹੋ ਜਾਂਦੀਆਂ ਨੇ ਤੇ ਇੱਕਦਮ ਤੁਹਾਡੀ ਜਿਹੜੀ ਲੂਜ਼ ਸਕਿਨ ਹੈ ਟਾਈਟ ਹੋ ਜਾਂਦੀ ਹੈ। ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਇਹਦਾ, ਤੁਸੀਂ ਕਦੇ ਇਸਤੇਮਾਲ ਕਰਕੇ ਦੇਖਿਓ। ਤੇ ਇਹ ਮੈਂ ਵੈਸੇ ਦੋ ਤਿੰਨ ਵੀਡੀਓ ਪਾਈਆਂ ਹੋਈਆਂ ਨੇ ਵੀ ਬਣਾਈ ਕਿੱਦਾਂ ਹੈ। ਅੱਜ ਵੀ ਤੁਹਾਨੂੰ ਦੱਸ ਦਿੰਦੀ ਹਾਂ ਕਿ ਇਹ ਤੁਸੀਂ ਜਿਹੜੀ ਹੈ ਨਾ ਦੇਸੀ ਘਿਓ ਲੈਣਾ ਹੈ, ਉਹਨੂੰ ਬਰਫ਼ 'ਚ ਪਾ ਕੇ ਚੰਗੀ ਤਰ੍ਹਾਂ ਉਹਨੂੰ ਇੱਕ ਤਾਂਬੇ ਦੇ ਲੋਟੇ ਨਾਲ ਘੁਮਾਉਣਾ ਹੈ, ਥਾਲੀ ਦੇ ਵਿੱਚ ਚਾਹੇ ਕਿਸੇ ਵੀ ਪਰਾਤ ਵਿੱਚ। ਵੀਡੀਓ ਤੁਸੀਂ ਦੇਖ ਸਕਦੇ ਹੋ, ਇੱਦਾਂ ਤੁਹਾਨੂੰ ਸਮਝ ਨਹੀਂ ਆਣੀ ਹੈਗੀ। ਤੇ ਬਣ ਕੇ ਫੇਰ ਤੁਹਾਨੂੰ ਕਰੀਮੀ ਫਾਰਮ 'ਚ ਬਣ ਕੇ ਰੈਡੀ ਹੋ ਜਾਂਦੀ ਹੈ। ਦੇਖੋ, ਇੱਦਾਂ ਦੀ ਕਰੀਮ ਬਣ ਜਾਂਦੀ ਜਿੱਦਾਂ ਮੱਖਣ ਹੁੰਦਾ ਹੈ। ਹੈਗਾ ਦੇਸੀ ਘਿਓ, ਦੇਸੀ ਘਿਓ ਦੀ ਬਣੀ ਹੈ ਤੇ ਮੱਖਣ ਵਾਂਗੂ ਇਹ ਕਰੀਮ ਬਣ ਕੇ ਹੋ ਜਾਂਦੀ ਹੈ ਰੈਡੀ, ਜੋ ਕਿ ਤੁਹਾਡੀ ਸਕਿਨ ਨੂੰ ਇੰਨਾ ਬ੍ਰਾਈਟ ਬਣਾ ਦਿੰਦੀ, ਇੰਨਾ ਚਮਕਦਾਰ ਬਣਾ ਦਿੰਦੀ ਹੈ। ਤੁਹਾਡੀਆਂ ਛਾਈਆਂ, ਪਿਗਮੈਂਟੇਸ਼ਨ ਪਤਾ ਹੀ ਨਹੀਂ ਚੱਲਦਾ ਤੇ ਗਈਆਂ ਤੇ ਗਈਆਂ ਕਿੱਥੇ। ਦੇਖੋ, ਵੈਸੇ ਵੀ ਤੁਸੀਂ ਇਹਨੂੰ ਲਗਾ ਸਕਦੇ ਹੋ ਸਨਸਕ੍ਰੀਮ ਦੇ ਤੌਰ ਤੇ ਵੀ। ਆ ਦੇਖੋ, ਬਹੁਤ ਹੀ ਇੱਕਦਮ ਨਾ ਇੰਨੀ ਚਮਕ ਆਉਂਦੀ, ਇੰਨਾ ਨਿਖਾਰ ਆ ਜਾਂਦਾ ਇਸ ਕਰੀਮ ਨਾਲ ਕਿ ਲਗਾ ਕੇ ਮਜ਼ਾ ਹੀ ਆ ਜਾਂਦਾ। ਤੇ ਚਲੋ ਜੀ, ਆਪਾਂ ਰਾਤ ਨੂੰ ਮੈਂ ਕਿਹਾ ਚਲੋ ਜਿਹੜੀ ਮੈਂ ਨਾਈਟ ਮਸਾਜ ਹੁੰਦੀ ਹੈ, ਅੱਜ ਮੈਂ ਤੁਹਾਨੂੰ ਇਹਦੇ ਬਾਰੇ ਦੱਸ ਦਿੰਦੀ ਹਾਂ ਕਿ ਇਹ ਲਗਾਣੀ ਕਿੰਨੀ ਵਧੀਆ ਹੁੰਦੀ ਹੈ ਤੇ ਬਣਾਉਣੀ ਉਦੋਂ ਵੀ ਸੌਖੀ। ਇਸ ਦਾ ਜੇ ਬਣਾਉਣ ਜਿਹੜੀ ਬਣਾਉਣ ਤੇ ਮੈਂ ਵੀਡੀਓ ਪਾਈ ਹੋਈ ਨਾ ਵੀ ਬਣਾਉਣੀ ਕਿੱਦਾਂ ਹੈ, ਉਹ ਮੈਂ ਲਿੰਕ ਜਿਹੜੇ ਡਿਸਕ੍ਰਿਪਸ਼ਨ 'ਚ ਦੇ ਦੇਵਾਂਗੀ, ਤੁਸੀਂ ਚੈੱਕ ਆਊਟ ਕਰਕੇ ਬਣਾ ਸਕਦੇ ਹੋ। ਦੋ ਚਮਚੇ ਦੇਸੀ ਘਿਓ ਲੈਣਾ ਤੇ ਕਰੀਮ ਤੁਹਾਡੀ ਬਣ ਕੇ ਰੈਡੀ ਹੋ ਜਾਣੀ ਹੈ। ਇਸ ਤਰੀਕੇ ਨਾਲ ਕੋਈ ਵੀ ਖਾਲੀ ਡੱਬੀ ਲਓ ਤੇ ਉਹਦੇ ਵਿੱਚ ਬੰਦ ਕਰਕੇ ਰੱਖ ਦਿਓ, ਫਰਿੱਜ ਵਿੱਚ ਰੱਖੋ, ਕੱਢੋ ਤੇ ਜਦੋਂ ਤੁਸੀਂ ਇਸਤੇਮਾਲ ਕਰਨੀ ਆਪਣੇ ਫੇਸ ਤੇ ਲਗਾ ਲਓ, ਠੀਕ ਹੈ? ਕਿਉਂਕਿ ਗਰਮੀ ਹੈ, ਹੁਣ ਥੋੜੀ ਪਿਘਲਣੀ ਸ਼ੁਰੂ ਹੋ ਜਾਏਗੀ। ਪਹਿਲਾਂ ਸਰਦੀ ਸੀਗੀ ਤਾਂ ਬਾਹਰ ਹੀ ਪਈ ਰਹਿੰਦੀ ਸੀ। ਆ ਦੇਖੋ, ਫੇਸ ਨੂੰ ਕਰ ਲੈਣਾ ਤੁਸੀਂ ਵਾਸ਼ ਬਿਲਕੁਲ ਤੇ ਇਸ ਤਰੀਕੇ ਨਾਲ ਲਗਾ ਲੈਣੀ ਹੈ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਜਿੱਦਾਂ ਕਰੀਮ ਹੁੰਦੀ ਹੈ ਨਾ, ਉਦਾਂ ਦੀ ਹੈ ਬਿਲਕੁਲ ਕਰੀਮ, ਜਿੱਦਾਂ ਸਨਸਕ੍ਰੀਮ ਹੁੰਦੀ ਹੈ। ਆਪਾਂ ਇੰਨੇ ਇੰਨੇ ਮਹਿੰਗੇ ਸਨਸਕ੍ਰੀਮਾਂ ਲੈ ਕੇ ਆਉਂਦੇ ਆ ਨਾ, ਇਹ ਮੇਰੀ ਸਨਸਕ੍ਰੀਮ ਹੈ, ਠੀਕ ਹੈ ਜੀ। ਇਹ ਸਨਸਕ੍ਰੀਮ ਲਗਾ ਕੇ, ਨਾਈਟ ਦੀ ਸਨਸਕ੍ਰੀਮ ਹੈਗੀ ਹੈ। ਨਾਈਟ ਜਿਵੇਂ ਨਾਈਟ ਕਰੀਮ ਹੁੰਦੀ ਹੈ ਨਾ, ਡੇ ਦੀ ਸਨਸਕ੍ਰੀਮ, ਨਾਈਟ ਕਰੀਮ, ਇਹ ਨਾਈਟ ਕਰੀਮ ਬਣ ਕੇ ਹੋ ਗਈ ਆਪਣੀ ਤਿਆਰ। ਇਸ ਤਰੀਕੇ ਨਾਲ ਪਹਿਲਾਂ ਤੁਸੀਂ ਅਪਲਾਈ ਕਰ ਲੈਣੀ ਹੈ ਸਾਰੇ ਚਿਹਰੇ ਤੇ, ਚਿਹਰਾ ਕਰ ਲਓ ਵਾਸ਼। ਮੈਂ ਕਹਿੰਦੀ ਹਾਂ ਗਰੰਟੀ ਨਾਲ ਤੁਹਾਡੀਆਂ ਛਾਈਆਂ ਠੀਕ ਹੋਣਗੀਆਂ, ਗਰੰਟੀ ਨਾਲ। ਤੁਸੀਂ ਇੱਕ ਮਹੀਨਾ ਲਗਾਤਾਰ ਲਗਾ ਕੇ ਦੇਖੋ ਇਹ ਵਾਲੀ ਕਰੀਮ ਬਣਾ ਕੇ ਦੇਸੀ ਘਿਓ ਦੀ, ਤੁਹਾਡੀਆਂ ਛਾਈਆਂ ਜੜ੍ਹ ਤੋਂ ਖਤਮ ਹੋ ਜਾਣਗੀਆਂ, ਠੀਕ ਹੈ? ਤੇ ਇਸ ਤਰੀਕੇ ਨਾਲ ਜਿਨ੍ਹਾਂ ਦੀ ਸਕਿਨ ਲੂਜ਼ ਹੈ, ਉਹ ਜਿਹੜੀ ਹੈ ਟਾਈਟ ਹੋਣੀ ਸ਼ੁਰੂ ਹੋ ਜਾਏਗੀ, ਤੁਸੀਂ ਇਹਨੂੰ ਲਗਾ ਕੇ ਚਿਹਰੇ ਦੀ ਮਸਾਜ ਕਰੋਗੇ, ਕਿਉਂਕਿ ਤੁਹਾਨੂੰ ਪਤਾ ਹੈ ਦੇਸੀ ਘਿਓ ਕਿੰਨਾ ਤਾਕਤ ਵਾਲਾ ਹੁੰਦਾ ਤੇ ਸਕਿਨ ਜਿਹੜੀ ਆਪਣੀ ਬੇਜਾਨ ਰੁੱਖੀ ਸੁੱਖੀ ਹੁੰਦੀ ਹੈ ਨਾ, ਅਗਰ ਇਹਨੂੰ ਆਪਾਂ ਇਸ ਤਰੀਕੇ ਨਾਲ ਦੀ ਮਸਾਜ ਕਰਨ ਲੱਗ ਜਾਵਾਂਗੇ ਤੇ ਸਕਿਨ ਵਿੱਚ ਇੱਕ ਜਾਨ ਆ ਜਾਵੇਗੀ, ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਸਾਡੀ ਸਕਿਨ ਇੱਕਦਮ ਚਮਕ ਦਮਕ ਵਾਲੀ ਹੋਵੇ, ਸਾਡੀ ਸਕਿਨ ਇੱਕਦਮ ਜਾਨਦਾਰ ਰਵੇ, ਸਾਡੀ ਸਕਿਨ ਇੱਕਦਮ ਹੀ ਗਲੋਇੰਗ ਤੇ ਗਲਾਸ ਸਕਿਨ ਰਵੇ, ਠੀਕ ਹੈ? ਤੇ ਗਲਾਸ ਸਕਿਨ ਐਦਾਂ ਨਹੀਂ ਹੁੰਦੀ, ਕੇਅਰ ਕਰਨੀ ਪੈਂਦੀ ਹੈ, ਮਸਾਜ ਕਰਨੀ ਪੈਂਦੀ ਹੈ ਤੇ ਜਿਹੜੀਆਂ ਮੇਰੀਆਂ ਦੱਸੀਆਂ ਹੋਈਆਂ ਹੋਮਮੇਡ ਚੀਜ਼ਾਂ ਨੇ, ਰੈਮਡੀਆਂ ਨੇ, ਉਹ ਇਸਤੇਮਾਲ ਕਰਨੀਆਂ ਪੈਂਦੀਆਂ ਨੇ, ਠੀਕ ਹੈ? ਦੇਖ ਲਓ, ਦੇਖ ਲਓ ਕਿੰਨੀ ਲਾਈਟ ਲੱਗ ਰਿਹਾ ਚਿਹਰਾ, ਕਿੰਨਾ ਲਾਈਟ ਕਲਰ ਹੋ ਗਿਆ, ਇੱਕਦਮ ਜਿਵੇਂ ਬਲਬ ਚਮਕਾ ਮਾਰ ਰਿਹਾ, ਇਦਾਂ ਮੇਰੀ ਸਕਿਨ ਚਮਕ ਰਹੀ, ਤੁਸੀਂ ਦੇਖ ਸਕਦੇ ਹੋ।
ਦੇਖੋ ਕਿੰਨਾ ਪਿਆਰਾ ਇਹਦੇ ਨਾਲ ਗਲੋ ਆਉਂਦਾ ਹੈ। ਤੇ ਤੁਸੀਂ ਹੱਥਾਂ ਨਾਲ ਮਸਾਜ ਕਰ ਸਕਦੇ ਹੋ, ਜਾਂ ਤੁਹਾਡੇ ਕੋਲ ਜੇ ਐਦਾਂ ਦੇ ਗੋਆ ਸ਼ਾ ਹੈਗਾ ਤੇ ਗੋਆ ਸ਼ਾ ਨਾਲ ਵੀ ਤੁਸੀਂ ਮਸਾਜ ਕਰ ਸਕਦੇ ਹੋ। ਇਹ ਗੋਆ ਸ਼ਾ ਜਿਹੜਾ ਨਾ ਸਕਿਨ ਨੂੰ ਟਾਈਟ ਕਰਦਾ ਹੈ ਤੇ ਮਸਾਜ ਕਰਨ ਵਿੱਚ ਬਹੁਤ ਵਧੀਆ ਹੁੰਦਾ ਹੈ, ਠੀਕ ਹੈ। ਤੁਹਾਡੀ ਸਕਿਨ ਅਗਰ ਲੂਜ਼ ਹੈ ਤੇ ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਸ਼ੁਰੂ ਕਰ ਦੋਗੇ ਨਾ, ਸਕਿਨ ਤੁਹਾਡੀ ਇੱਕਦਮ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ ਤੇ ਜਿਹੜੀ ਇਹ ਵਾਲੀ ਲਾਈਨ ਬਣ ਜਾਂਦੀ ਨਾ ਇੱਥੇ ਸਮਾਈਲ ਲਾਈਨ, ਇਹ ਜਿਹੜੀ ਬਿਲਕੁਲ ਠੀਕ ਹੋ ਜਾਵੇਗੀ। ਕਿਉਂਕਿ ਤੀਹ ਤੋਂ ਬਾਅਦ ਜਦੋਂ ਆਪਾਂ ਚਾਲੀ 'ਚ ਪੈਰ ਰੱਖਦੇ ਆ ਨਾ, ਤੇ ਉਦੋਂ ਆਪਣੀ ਸਕਿਨ ਜਿਹੜੀ ਹੈ ਨਾ ਆਟੋਮੈਟਿਕ ਢਿੱਲੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਜੇ ਤੁਸੀਂ ਪਹਿਲਾਂ ਹੀ ਆਪਣਾ ਧਿਆਨ ਰੱਖਣਾ ਸ਼ੁਰੂ ਕਰ ਦੋਵੋਗੇ ਨਾ, ਤੀਹ 'ਚ ਜਾਣ ਤੋਂ ਪਹਿਲਾਂ ਹੀ, ਮਤਲਬ ਕਿ ਤੇ ਤੁਹਾਡੀ ਜਿਹੜੀ ਸਕਿਨ ਇੱਕਦਮ ਟਾਈਟ ਰਹੇਗੀ ਤੇ ਇੱਕਦਮ ਤੁਸੀਂ ਯੰਗ ਲੱਗੋਗੇ, ਠੀਕ ਹੈ। ਸੱਤਰ ਸਾਲ ਦੀ ਉਮਰ ਵਿੱਚ ਵੀ ਝੁਰੜੀਆਂ ਤੋਂ ਤੁਸੀਂ ਦੂਰ ਰਹੋਗੇ। ਇਸ ਤਰੀਕੇ ਨਾਲ ਗੋਆ ਸ਼ਾ ਇਸਤੇਮਾਲ ਕਰਨਾ ਹੈਗਾ ਹੈ, ਬਹੁਤ ਹੀ ਪਿਆਰਾ, ਇਹਦੇ ਨਾਲ ਮਸਾਜ ਹੋ ਜਾਂਦੀ ਹੈ, ਇੱਕਦਮ ਰਿਲੈਕਸ ਹੋ ਜਾਂਦਾ ਹੈ ਚਿਹਰਾ ਜਦੋਂ ਆਪਾਂ ਇਹਦੇ ਨਾਲ ਮਸਾਜ ਕਰਦੇ ਹਾਂ। ਬਹੁਤ ਹੀ ਪਿਆਰਾ ਇਹ ਸਟੋਨ ਹੈ, ਨਾ ਤਾਂ ਇਹ ਪਲਾਸਟਿਕ ਹੈ ਨਾ ਇਹ ਹੈਗਾ ਪੱਥਰ, ਬਹੁਤ ਹੀ ਵਧੀਆ ਜਿਹਾ ਸਟੋਨ ਹੈ ਤੇ ਇਹਦੇ ਨਾਲ ਮਸਾਜ ਬਹੁਤ ਵਧੀਆ ਹੁੰਦੀ ਹੈ। ਹੈ ਤਾਂ ਇਹ ਸਾਰੇ ਬਾਹਰਲੇ ਪ੍ਰੋਡਕਟ ਨੇ, ਪਰ ਕੁਝ ਕੁਝ ਪ੍ਰੋਡਕਟ ਇੰਨੇ ਵਧੀਆ ਨੇ ਕਿ ਵਾਕਿਆ ਹੀ ਉਹਦਾ ਬਹੁਤ ਹੀ ਫਾਇਦਾ ਹੁੰਦਾ ਹੈ। ਇੱਦਾਂ ਤੁਸੀਂ ਆਪਣੀ ਥਰੈਡਿੰਗ, ਜਿਨ੍ਹਾਂ ਦੀ ਅੱਖਾਂ ਜਿਹੜੀਆਂ ਵਿੱਚ ਨੂੰ ਧੱਸ ਜਾਂਦੀਆਂ ਨੇ, ਤੇ ਤੁਸੀਂ ਅਗਰ ਇਸ ਤਰੀਕੇ ਨਾਲ ਆਪਣੀ ਮਸਾਜ ਕਰਨ ਲੱਗ ਜਾਓਗੇ ਨਾ, ਇਸ ਤਰੀਕੇ ਨਾਲ ਤੁਹਾਡੀਆਂ ਜਿਹੜੀਆਂ ਧਸੀਆਂ ਅੱਖਾਂ ਹੋਣਗੀਆਂ ਨਾ, ਉਹ ਵੀ ਬਾਹਰ ਨੂੰ ਆ ਜਾਣਗੀਆਂ। ਮਤਲਬ ਕਿ ਥਰੈਡਿੰਗ ਤੁਹਾਡੀ ਉੱਪਰ ਨੂੰ ਚੱਕ ਹੋ ਜਾਏਗੀ, ਅੱਖਾਂ ਤੁਹਾਡੀਆਂ ਆਪਣੇ ਆਪ ਹੀ ਬਾਹਰ ਨੂੰ ਆ ਜਾਣਗੀਆਂ। ਨਹੀਂ ਤਾਂ ਅੰਦਰ ਨੂੰ ਅੱਖਾਂ ਚਲੇ ਜਾਂਦੀਆਂ ਨੇ, ਡੂੰਘੀਆਂ ਡੂੰਘੀਆਂ ਹੋ ਜਾਂਦੀਆਂ ਨੇ, ਏਜ ਇੰਨੀ ਹੁੰਦੀ ਨਹੀਂ, ਏਜ ਤੋਂ ਪਹਿਲਾਂ ਹੀ ਆਪਾਂ ਬੁੱਢੇ ਨਜ਼ਰ ਹੋਣ ਲੱਗ ਜਾਂਦੇ ਹਾਂ, ਠੀਕ ਹੈ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਲੌਂਗ ਟਾਈਮ ਅਸੀਂ ਲੰਮੇ ਟਾਈਮ ਤੱਕ ਜਵਾਨ ਰਹੀਏ, ਜਵਾਨ ਦਿਖੀਏ, ਤਾਂ ਤੁਸੀਂ ਇਹ ਚੀਜ਼ਾਂ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਵੋ, ਮਸਾਜ ਦਾ ਖਾਸ ਕਰਕੇ। ਤੇ ਮਸਾਜ ਕਰਨੀ ਕਾਹਦੇ ਨਾਲ ਹੈ, ਉਹ ਮੈਂ ਤੁਹਾਡੇ ਨਾਲ ਡੇਲੀ ਹੀ ਸ਼ੇਅਰ ਕਰਦੀ ਰਹਿੰਦੀ ਹਾਂ। ਜਿਹੜੀ ਜਿਹੜੀ ਚੀਜ਼ ਤੁਹਾਨੂੰ ਸੂਟ ਕਰਦੀ, ਤੁਸੀਂ ਇਹ ਜਿਹੜੀ ਦੇਸੀ ਘਿਓ ਵਾਲੀ, ਇਹ ਖਾਸ ਕਰਕੇ ਜਿਨ੍ਹਾਂ ਦੇ ਛਾਈਆਂ ਤੇ ਪਿਗਮੈਂਟੇਸ਼ਨ ਹੈ, ਇਹ ਉਹ ਇਸਤੇਮਾਲ ਕਰ ਸਕਦੇ ਨੇ। ਬਾਕੀ ਤਾਂ ਮਸਾਜ ਮੈਂ ਹਰ ਇੱਕ ਚੀਜ਼ ਨਾਲ ਦੱਸੀ ਹੋਈ, ਜੇ ਸਿੰਪਲ ਮਸਾਜ ਹੀ ਕਰਨੀ ਹੈ, ਤੁਹਾਡਾ ਚਿਹਰਾ ਠੀਕ ਹੈ ਵੀ ਤੁਸੀਂ ਲੂਜ ਸਕਿਨ ਨੂੰ ਟਾਈਟ ਕਰਨਾ ਚਾਹੁੰਦੇ ਹੋ। ਬਾਕੀ ਹੋਰ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ, ਰੋਜ਼ ਡੇਲੀ ਦੱਸਦੀ ਹੁੰਦੀ ਹਾਂ ਮਸਾਜ ਵਾਸਤੇ। ਤੇ ਬਾਕੀ ਚਲੋ ਇਹ ਮੈਂ ਤਾਂ ਦੱਸਦੀ, ਜਿਹੜੀ ਦੇਸੀ ਘਿਓ ਦੀ, ਇਹ ਸਾਰਿਆਂ ਨਾਲੋਂ ਹੀ ਵੱਧ ਕੇ ਇਹ ਮਸਾਜ ਤਾਂ ਵਧੀਆ ਹੋਵੇਗੀ, ਚਿਹਰਾ ਤੇ ਚਮਕੇਗਾ ਹੀ ਚਮਕੇਗਾ, ਇਹਦੇ ਨਾਲ ਪਿਗਮੈਂਟੇਸ਼ਨ ਤੇ ਛਾਈਆਂ ਵੀ ਠੀਕ ਹੋਣਗੀਆਂ ਸਾਡੀਆਂ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਹਦੀ ਕਰਨੀ ਹੈਗੀ ਹੈ ਮਸਾਜ, ਬਹੁਤ ਹੀ ਵਧੀਆ। ਕੱਲ ਰਾਤੀ ਮੈਂ ਵੀਡੀਓ ਪਾਈ ਸੀ ਕਿ ਤੇ ਮੈਂ ਦੱਸਿਆ ਸੀਗਾ ਜਿਹੜਾ ਇਹ ਵਾਲਾ ਸੱਜਾ ਹੱਥ ਹੁੰਦਾ ਨਾ, ਸੱਜਾ ਕੰਨ, ਇਹਨੂੰ ਪੰਜ ਮਿੰਟ ਤੁਸੀਂ ਇਸ ਤਰੀਕੇ ਨਾਲ ਦਬਾਇਆ ਕਰੋ। ਤੇ ਇੱਕ ਕਮੈਂਟ ਆਇਆ ਸੀਗਾ, ਕਹਿੰਦੇ ਸੀ ਦੀਦੀ ਨਹੀਂ ਇਹ ਖੱਬਾ ਕੰਨ ਹੈ। ਉਹ ਜਿਹੜਾ ਕੈਮਰਾ ਹੈ ਨਾ, ਕੈਮਰੇ ਦੇ ਵਿੱਚ ਲੱਗਦਾ ਵੀ ਆਪਾਂ ਨੂੰ ਖੱਬਾ ਕੰਨ ਹੈ, ਪਰ ਮੇਰੇ ਵੱਲੋਂ ਜੋ ਮੈਂ ਕਰਨੀ ਹੈ ਨਾ, ਉਹ ਸੱਜਾ ਹੱਥ ਹੈ, ਮੇਰਾ ਸੱਜਾ ਕੰਨ ਹੈ। ਤੁਸੀਂ ਸੱਜੇ ਕੰਨ ਨੂੰ ਇਸ ਤਰੀਕੇ ਨਾਲ ਪੰਜ minute up down up down ਕਰਨਾ ਹੈ, ਕਿਉਂਕਿ ਇਹਦੇ ਨਾਲ ਕਰਨ ਨਾਲ ਕੀ ਹੁੰਦਾ, ਚਿਹਰੇ ਤੇ ਚਮਕ ਆਉਂਦੀ ਹੈ, ਚਿਹਰਾ ਟਾਈਟ ਹੋਣਾ ਸ਼ੁਰੂ ਹੋ ਜਾਂਦਾ ਹੈ, ਸਕਿਨ ਤੇ ਇੱਕ ਨਵਾਂ ਨਿਖਾਰ ਆਉਂਦਾ ਹੈ, ਇੱਕ ਜਾਨ ਜਿਹੀ ਆ ਜਾਂਦੀ ਹੈ। ਪੰਜ ਮਿੰਟ ਇਹ ਵਾਲਾ ਤੁਸੀਂ ਜਿਹੜਾ ਹੈਗਾ ਕਰਨਾ ਜ਼ਰੂਰ, ਬਹੁਤ ਵਧੀਆ ਇਹ ਵਾਲਾ।
ਠੀਕ ਹੈ, ਇਹ ਵਾਲੀ। ਤੇ ਜਿਨ੍ਹਾਂ ਦੇ ਇੱਥੇ ਪੈ ਜਾਂਦੀਆਂ ਨੇ ਲਾਈਨਾਂ, ਹਨਾ, ਇਹ ਲਾਈਨਾਂ ਪੈ ਜਾਂਦੀਆਂ ਨੇ ਆਸ ਤਰੀਕੇ ਨਾਲ। ਆ ਦੇਖੋ, ਇਹ ਵੀ ਗੁਆਸ਼ਾ, ਇਹ ਦੋਨੋਂ ਚੀਜ਼ਾਂ ਇਕੱਠੀਆਂ ਹੀ ਆਉਂਦੀਆਂ ਨੇ, ਠੀਕ ਹੈ। ਇਹ ਰੋਲਰ ਹੈਗਾ ਇਹ, ਇਸ ਰੋਲਰ ਨਾਲ ਤੁਸੀਂ ਇਦਾਂ ਮਸਾਜ ਕਰੋ। ਆ ਦੇਖੋ, ਬਹੁਤ ਹੀ ਪਿਆਰੀ ਮਸਾਜ ਹੋ ਜਾਂਦੀ ਹੈ। ਬਹੁਤ ਹੀ ਪਿਆਰੀ ਮਸਾਜ ਹੁੰਦੀ ਹੈ। ਇੱਥੇ ਲਾਈਨਾਂ ਜਿਹੜੀਆਂ ਹੁੰਦੀਆਂ ਨੇ, ਐਕਸਟਰਾ ਲਾਈਨਾਂ ਕਈ ਵਾਰ ਨਾ ਇੱਥੇ ਨਜ਼ਰ ਆਉਣ ਲੱਗ ਜਾਂਦੀਆਂ ਨੇ, ਇਹਦੇ ਨਾਲ ਠੀਕ ਹੋ ਜਾਂਦੀਆਂ। ਅੱਖਾਂ ਤੁਹਾਡੀਆਂ ਪਫੀ ਪਫੀ ਨੇ, ਕਈ ਵਾਰ ਅੱਖਾਂ ਦੇ ਉੱਤੇ ਨਾ ਸਵੈਲਿੰਗ ਬਹੁਤ ਰਹਿੰਦੀ ਹੈ ਬਿਨਾਂ ਵਜ੍ਹਾ ਤੋਂ ਹੀ, ਤੇ ਉਹ ਤੁਸੀਂ ਆਪਣੇ ਆਈਜ਼ ਤੇ ਵੀ ਇਸ ਤਰੀਕੇ ਨਾਲ ਇਹਦੀ ਮਸਾਜ ਕਰ ਸਕਦੇ ਹੋ, ਕਿਉਂਕਿ ਇਹ ਥੋੜੀ ਹਲਕੀ ਹਲਕੀ ਮਸਾਜ ਕਰਦਾ ਹੈ ਕਿ ਜਿਹੜੇ ਦੂਸਰਾ ਸਟੋਨ ਹੈ ਨਾ, ਉਹ ਥੋੜਾ ਦਬਾ ਕੇ ਕਰਨਾ ਪੈਂਦਾ ਹੈ। ਇਹਦੇ ਨਾਲ ਅੱਖਾਂ ਜਿਹੜੀਆਂ ਨੇ ਨਾ ਆਪਣੀਆਂ ਇੱਕਦਮ ਰਿਲੈਕਸ ਤੇ ਇੱਕਦਮ ਮਤਲਬ ਕਿ ਨਾ ਬਹੁਤ ਹੀ ਵਧੀਆ ਲੱਗਦਾ ਇਹਨੂੰ ਕਰਨਾ। ਅੱਖਾਂ ਤੇ ਵਜ਼ਨ ਵੀ ਨਹੀਂ ਪੈਂਦਾ ਹੈਗਾ, ਜ਼ੋਰ ਵੀ ਨਹੀਂ ਪੈਂਦਾ ਤੇ ਮਸਾਜ ਵੀ ਹੋ ਜਾਂਦੀ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਅੱਖਾਂ ਦੀ ਮਸਾਜ ਨੂੰ ਕਰ ਸਕਦੇ ਹੋ, ਤਾਂ ਕਿ ਜੋ ਤੁਹਾਡੀ ਅੱਖਾਂ ਦੀ ਸਵੈਲਿੰਗ ਹੈ ਉਹ ਠੀਕ ਰਵੇ। ਕਈ ਵਾਰ ਆਪਾਂ ਜਾਂ ਸੌ ਥੋੜਾ ਵੀ ਸੌਂ ਕੇ ਉੱਠਦੇ ਆ ਨਾ, ਤੇ ਕਈਆਂ ਦੀ ਅੱਖਾਂ ਐਦਾਂ ਹੋ ਜਾਂਦੀਆਂ ਨੇ ਕਿ ਪਤਾ ਨਹੀਂ ਅਸੀਂ ਕਿੰਨਾ ਕੁ ਸੁੱਤੇ ਸੀਗੇ, ਤੇ ਉਹ ਸੁੱਜ ਜਾਂਦੀਆਂ ਨੇ। ਤੇ ਇਹਦੇ ਨਾਲ ਇਸ ਤਰੀਕੇ ਨਾਲ ਮਸਾਜ ਕਰੋਗੇ, ਇੱਕ ਬੜਾ ਹੀ ਆਰਾਮ ਮਿਲਦਾ, ਕਿਉਂਕਿ ਹਰ ਕੋਈ ਅੱਜ ਕੋਈ ਫੋਨ ਦਾ ਜ਼ਿਆਦਾ ਇਸਤੇਮਾਲ ਕਰ ਰਿਹਾ, ਮੈਂ ਵੀ ਕਰ ਰਹੀ ਕਿਉਂਕਿ ਮੇਰਾ ਕੰਮ ਹੈ, ਮੈਨੂੰ ਵੀ ਫੋਨ ਤੇ ਜ਼ਿਆਦਾ ਰਹਿਣਾ ਪੈਂਦਾ ਹੈ ਤੇ ਮੇਰਾ ਚੈਨਲ ਹੈਗਾ, ਮੇਰਾ ਕੰਮ ਹੈ ਤੇ ਫੋਨ ਤੇ ਜ਼ਿਆਦਾ ਰਹਿਣਾ ਪੈਂਦਾ। ਇਸ ਕਰਕੇ ਮੈਂ ਇਹਦੇ ਨਾਲ ਆਪਣੀ ਅੱਖਾਂ ਦੀ ਇਸ ਤਰੀਕੇ ਨਾਲ ਮਸਾਜ ਕਰਦੀ ਹੁੰਦੀ ਹਾਂ ਤੇ ਬਹੁਤ ਹੀ ਰਿਲੈਕਸ ਮਿਲਦਾ ਹੈ, ਠੀਕ ਹੈ। ਤੇ ਬਾਕੀ ਆਹ ਜਿਹੜੀ ਚੀਜ਼ ਹੈ ਨਾ, ਆਹ ਤੁਸੀਂ ਜ਼ਰੂਰ ਕਰਿਆ ਕਰੋ, ਬੈਠੇ ਬੈਠੇ ਦਸ ਪੰਦਰਾਂ ਮਿੰਟ ਆਹ ਵਾਲਾ ਸਟੈਪ ਜ਼ਰੂਰ ਕਰਿਆ ਕਰੋ। ਇਹ ਸਿੱਧਾ ਤੁਹਾਡੇ ਫੇਸ ਦੀ ਜਿਹੜੀ ਸਕਿਨ ਹੈ ਨਾ, ਉਹਨੂੰ ਜਾ ਕੇ ਟੱਚ ਹੁੰਦੀਆਂ ਨੇ। ਤੁਸੀਂ ਐਦਾਂ ਇਹ ਵਾਲੀ ਉਂਗਲਾਂ ਨੂੰ ਟੱਚ ਕਰੋਗੇ ਨਾ ਆਪਸ ਵਿੱਚ, ਤੇ ਜਿਹੜਾ ਇਹਦਾ ਬਲੱਡ ਹੈ ਫੇਸ ਦਾ ਇੰਨਾ ਮਤਲਬ ਕਿ ਵਧੀਆ ਸਾਫ ਸੁਥਰਾ ਚੱਲਣ ਲੱਗ ਜਾਏਗਾ। ਕਈ ਵਾਰ ਨਾ ਆਪਣਾ ਬਲੱਡ ਜਿਹੜਾ ਹੁੰਦਾ ਹੈ ਨਾ ਫੇਸ ਦਾ, ਉਹ ਕੰਮ ਨਹੀਂ ਕਰਦਾ ਹੈਗਾ, ਜਿਹਦੇ ਨਾਲ ਕਿ ਆਪਣੇ ਚਿਹਰੇ ਤੇ ਦਾਗ ਧੱਬੇ ਬਣ ਜਾਂਦੇ ਨੇ ਤੇ ਜਿਹਦੇ ਨਾਲ ਚਿਹਰਾ ਆਪਣਾ ਬੜਾ ਹੀ ਗੰਦਾ ਲੱਗਦਾ ਹੈ। ਇਸ ਤਰੀਕੇ ਨਾਲ ਕਰਨ ਨਾਲ ਫੇਸ ਦਾ ਬਲੱਡ ਸਰਕਲ ਬਿਲਕੁਲ ਠੀਕ ਰਹੇਗਾ। ਦਸ ਮਿੰਟ ਤੁਸੀਂ ਇਸ ਇਹ ਵਾਲਾ ਸਟੈਪ ਕਰਨਾ ਹੈ ਔਰ ਕੰਨ ਵਾਲਾ ਕਰਨਾ ਹੈ, ਠੀਕ ਹੈ। ਔਰ ਇਹ ਹੱਥ ਦਾ ਅੰਗੂਠਾ, ਜਾਣੀ ਕਿ ਸੱਜਾ ਅੰਗੂਠਾ, ਇਸ ਤਰੀਕੇ ਨਾਲ ਤੁਸੀਂ ਕਰਨਾ ਹੈ ਦਸ ਮਿੰਟ। ਇਹਦੇ ਨਾਲ ਕੀ ਹੁੰਦਾ, ਜਿਹੜੀ ਗਲੇ ਦੀ ਪ੍ਰੋਬਲਮ ਹੁੰਦੀ ਹੈ ਨਾ, ਉਹ ਠੀਕ ਹੋ ਜਾਂਦੀ ਹੈ। ਦਸ ਮਿੰਟ ਤੁਸੀਂ ਇਹ ਵਾਲੇ ਅੰਗੂਠੇ ਨੂੰ ਐਦਾਂ ਕਰੋਗੇ, ਠੀਕ ਹੈ, ਇਸ ਤਰੀਕੇ ਨਾਲ। ਇਹ ਛੋਟੀ ਛੋਟੀਆਂ ਮੁਦਰਾਵਾਂ ਨੇ, ਅਗਰ ਤੁਸੀਂ ਧਿਆਨ ਨਾਲ ਕਰੋਗੇ ਤਾਂ ਤੁਹਾਡਾ ਫੇਸ ਬਿਲਕੁਲ ਹੀ ਟਾਈਟ ਰਹੇਗਾ, ਬਿਲਕੁਲ ਹੀ ਰਿੰਕਲ ਫ੍ਰੀ ਰਹੇਗਾ ਤੇ ਸਕਿਨ ਇੱਕਦਮ ਜਾਨਦਾਰ ਰਹੇਗੀ। ਕੋਈ ਵੀ ਮਹਿੰਗੀਆਂ ਕਰੀਮਾਂ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ, ਕੋਈ ਇੰਨਾ ਮੇਕਅਪ ਕਰਨ ਦੀ ਜ਼ਰੂਰਤ ਨਹੀਂ ਪੈਣੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ ਹੈ। ਥੋੜੀ ਜਿਹੀ ਵੀ ਪਸੰਦ ਆਈ ਹੋਵੇ ਵੀਡੀਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਇਹ ਵਾਲੀ ਦੇਸੀ ਘਿਓ ਦੀ ਜਿਹੜੀ ਮੈਂ ਕਰੀਮ ਦੱਸੀ, ਇਹ ਵਾਲੀ ਤੁਸੀਂ ਜ਼ਰੂਰ ਬਣਾ ਕੇ ਆਪਣੇ ਫੇਸ ਤੇ ਜ਼ਰੂਰ ਅਪਲਾਈ ਕਰਨਾ। ਜਿਨ੍ਹਾਂ ਦੇ ਨਹੀਂ ਵੀ ਹੈਗੀਆਂ ਛਾਈਆਂ, ਉਹ ਵੀ ਅਪਲਾਈ ਕਰ ਸਕਦੇ ਨੇ, ਤਾਂ ਕਿ ਤੁਹਾਡੀ ਸਕਿਨ ਵਿੱਚ ਜਾਨ ਰਹੇ, ਆਉਣ ਵਾਲੇ ਸਮੇਂ 'ਚ ਤੁਹਾਡੀ ਸਕਿਨ ਤੇ ਕੋਈ ਪ੍ਰੋਬਲਮ ਨਾ ਹੋਵੇ। ਬਹੁਤ ਹੀ ਵਧੀਆ ਇਹ ਸਨਸਕ੍ਰੀਨ ਬਣ ਕੇ ਤਿਆਰ ਹੋ ਜਾਂਦੀ ਹੈ। ਫੇਸ ਤੇ ਲਗਾਉਣ ਨਾਲ ਇੱਕਦਮ ਮੱਖਣ ਵਰਗਾ ਫੇਸ ਹੋ ਜਾਂਦਾ ਹੈ। ਤੇ ਚਲੋ ਜੀ, ਫਿਰ ਮਿਲਦੇ ਹਾਂ, ਬਾਏ।